ਜੈ ਮਾਤਾ ਦੀ ਬੋਲ ਭਗਤਾ, ਜੈ ਮਾਤਾ ਦੀ ਬੋਲ, ਜੈ ਮਾਤਾ ਦੀ ਬੋਲ ਭਗਤਾ, ਜੈ ਮਾਤਾ ਦੀ ਬੋਲ। ਦਰਸ਼ਨ ਕਰ ਲੈ ਮਈਆ ਦੇ, ਦਰਸ਼ਨ ਕਰ ਲੈ ਮਈਆ ਦੇ, ਸੁਣ ਲੈ ਬੋਲ ਅਨਮੋਲ ਭਗਤਾ, ਸੁਣ ਲੈ ਬੋਲ ਅਨਮੋਲ। ਜੈ ਮਾਤਾ ਦੀ ਬੋਲ ਭਗਤਾ, ਜੈ ਮਾਤਾ ਦੀ ਬੋਲ, ਜੈ ਮਾਤਾ ਦੀ ਬੋਲ ਭਗਤਾ, ਜੈ ਮਾਤਾ ਦੀ ਬੋਲ। ਕਦੇ ਤਾਂ ਮਾਂ ਲਈ ਟਾਈਮ ਤੂੰ ਕੱਢ ਲੈ, ਕਦੇ ਤਾਂ ਮਾਂ ਲਈ ਟਾਈਮ ਤੂੰ ਕੱਢ ਲੈ, ਬਹਿ ਜਾ ਦੋ ਪਲ ਕੋਲ ਭਗਤਾ, ਬਹਿ ਜਾ ਦੋ ਪਲ ਕੋਲ। ਜੈ ਮਾਤਾ ਦੀ ਬੋਲ ਭਗਤਾ, ਜੈ ਮਾਤਾ ਦੀ ਬੋਲ, ਜੈ ਮਾਤਾ ਦੀ ਬੋਲ ਭਗਤਾ, ਜੈ ਮਾਤਾ ਦੀ ਬੋਲ। ਲੰਮੀਆਂ ਲੰਮੀਆਂ ਲੱਗੀਆਂ ਲਾਈਨਾਂ, ਲੰਮੀਆਂ ਲੰਮੀਆਂ ਲੱਗੀਆਂ ਲਾਈਨਾਂ, ਨਾ ਦੇਖ ਤੂੰ ਡੋਲ ਭਗਤਾ, ਜੈ ਮਾਤਾ ਦੀ ਬੋਲ, ਜੈ ਮਾਤਾ ਦੀ ਬੋਲ ਭਗਤਾ, ਜੈ ਮਾਤਾ ਦੀ ਬੋਲ। ਵਰਤ ਵਾਲਾ ਤੂੰ ਆਟਾ ਮੰਗਵਾਲੀ, ਵਰਤ ਵਾਲਾ ਤੂੰ ਆਟਾ ਮੰਗਵਾਲੀ, ਜਾਂ ਮੰਗਵਾਲੀ ਚੋਲ ਭਗਤਾ, ਜੈ ਮਾਤਾ ਦੀ ਬੋਲ, ਜੈ ਮਾਤਾ ਦੀ ਬੋਲ ਭਗਤਾ, ਜੈ ਮਾਤਾ ਦੀ ਬੋਲ। ਹੱਥ ਜੋੜ ਕੇ ਖੜ ਜਾ।